ਪਿਛਲੇ ਦਿਨੀਂ ਭਾਈ ਅਮਨਦੀਪ ਸਿੰਘ ਖਾਲਸਾ ਹੋਣਾਂ ਦੀ ਬੇਟੀ ਦਾ ਵਿਆਹ ਹੋਇਆ। ਵਿਆਹ ਪੂਰਾ ਧੂਮਧਾਮ ਨਾਲ ਹੋਇਆ, ਜਿਹਦੇ ਵਿੱਚ ਲਗਭਗ ਲੱਖਾਂ ਰੁਪਏ ਦੇ ਤਾਂ ਗਿਫਟ ਦਿੱਤੇ ਗਏ। ਵਿਆਹਾਂ ਦੇ ਵਿੱਚ ਜਿਸ ਨੂੰ ਭਾਉਂਦਾ ਹੈ, ਜਿਸ ਦੀ ਜੋ ਸਮਰੱਥਾ ਰੱਖਦਾ ਹੈ, ਉਹ ਖਰਚਾ ਕਰਦਾ ਹੈ। ਬੇਸ਼ੱਕ ਹੁਣ ਇੱਥੇ ਜਿਹੜੇ ਭਾਈ ਸਾਹਿਬ ਉਹਨਾਂ ਦੀ ਬੇਟੀ ਦੇ ਵਿਆਹ ਦੇ ਵਿੱਚ ਜਿੱਥੇ ਰਹਿਤ ਮਰਯਾਦਾ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ, ਨੰਗਾ ਸਿਰ ਸੀ, ਇਸ ਤੋਂ ਇਲਾਵਾ ਜਿਹੜੇ ਉੱਥੇ ਡਾਂਸਰ ਜਿਹੜੇ ਉਸ ਮਹਿੰਗੇ ਹੋਟਲ ਦੇ ਵਿੱਚ ਵਿਖਾਏ ਗਏ, ਜਿਸ ਤਰ੍ਹਾਂ ਦੇ ਪ੍ਰਬੰਧ ਸਨ, ਉਹ ਸਿੱਖੀ ਰਹਿ ਰੀਤਾਂ ਨਾਲ ਜੁੜੇ ਹੋਏ ਕਿਸੇ ਵੀ ਜਿਹੜਾ ਚੰਗਾ ਇਨਸਾਨ ਹੋਵੇ ਉਸ ਨੂੰ ਇਹ ਸ਼ੋਭਾ ਨਹੀਂ ਦਿੰਦੇ। ਇਸ ਵਾਸਤੇ ਉਹ ਚੰਗੀ ਗੱਲ ਨਹੀਂ ਹੁੰਦੀ। ਪਰ ਹੁਣ ਇੱਥੇ ਜਿਹੜਾ ਸਵਾਲ ਚੁੱਕਿਆ ਜਾ ਰਿਹਾ ਪੈਸਿਆਂ ਦਾ ਕਿ ਇੰਨਾ ਪੈਸਾ ਖਰਚਿਆ ਗਿਆ, ਅਸੀਂ ਇਸ ਚੀਜ਼ ਬਾਰੇ ਨਹੀਂ ਕਵਾਂਗੇ। ਹੋ ਸਕਦਾ ਹੈ ਭਾਈ ਸਾਹਿਬ ਉਹਨਾਂ ਨੇ ਆਪਣੀ ਆਮਦਨ ਦੇ ਵਿੱਚੋਂ ਉਹ ਲੱਖਾਂ ਰੁਪਇਆ ਜਾਂ ਕਰੋੜਾਂ ਰੁਪਇਆ ਜਿਹੜਾ ਖਰਚਿਆ ਹੋਵੇ, ਜਾਂ ਫਿਰ ਇਸ ਦੇ ਨਾਲ ਨਾਲ ਉਹਨਾਂ ਨੇ ਸੰਗਤ ਦਾ ਪੈਸਾ ਖਰਚਿਆ। ਸਾਡਾ ਸਵਾਲ ਇੰਨਾ ਹੀ ਹੈ ਕਿ ਇੰਨਾ ਕੁਛ ਰਹਿਤ ਮਰਯਾਦਾ ਦੇ ਵਿਰੁੱਧ ਜਾ ਕੇ, ਰਹਿਤ ਮਰਯਾਦਾ ਤੋਂ ਉਲਟ ਕਰਕੇ ਤੇ ਉਸ ਤੋਂ ਬਾਅਦ ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਦੋ ਸ਼ਬਦਾਂ ਦੇ ਵਿੱਚ ਮਾਫੀ ਮੰਗ ਲੈਣੀ ਕਿ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਦੇਣੀ, ਤੇ ਉਸ ਤੋਂ ਬਾਅਦ ਚ ਉਸ ਗੁਨਾਹ ਨੇ ਮਾਫ ਹੋ ਜਾਣਾ, ਤੇ ਇਹ ਕਿਹੋ ਜਿਹੀ ਗੱਲ ਹੈ? ਇਹਦਾ ਮਤਲਬ ਤੇ ਇਹੀ ਹੋਇਆ ਕਿ ਅਸੀਂ ਜੋ ਮਰਜ਼ੀ ਸਾਡਾ ਜੀ ਕਰੇ, ਜਿੰਨਾ ਮਰਜ਼ੀ ਗੁਨਾਹ ਪਾਪ ਕਰਕੇ ਚਲੇ ਜਾਈਏ, ਬਸ ਸਾਨੂੰ ਪਤਾ ਵੀ ਉੱਥੇ ਜਾ ਕੇ ਉਹਨਾਂ ਨੇ ਕਹਿ ਦੇਣਾ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਇਹਦਾ ਮਤਲਬ ਤੇ ਇਹੀ ਹੈ ਨਾ ਕਿ ਅਸੀਂ ਜਿਹੜੇ ਜੁਰਮ ਨੇ, ਜਿੰਨੇ ਘਟੀਆ ਕੰਮ ਨੇ, ਜਿੰਨੇ ਪੁੱਠੇ ਸਿੱਧੇ ਕੰਮ ਨੇ, ਜਿਨ੍ਹਾਂ ਦੇ ਵਿੱਚ ਸਾਡੀ ਕੌਮ ਜਿਹੜੀ ਹੈ, ਜਿਹੜੇ ਚੰਗੇ ਲੋਕ ਨੇ ਉਹਨਾਂ ਨੂੰ ਵੀ ਪਿੱਛੇ ਛੱਡਿਆ ਜਾ ਰਿਹਾ ਹੈ ਤੇ ਜਿੰਨੇ ਘਟੀਆ ਤੋਂ ਘਟੀਆ ਵਿਹਾਰ ਨੇ ਉਹ ਕੀਤੇ ਜਾ ਰਹੇ ਨੇ। ਸੋ ਇਸ ਦੇ ਵਿੱਚ ਬੜੀ ਸੋਚਣ ਵਾਲੀ ਗੱਲ ਹੈ, ਜੇ ਹਰ ਬੰਦਾ, ਹਰ ਪ੍ਰਚਾਰਕ ਖਾਸ ਕਰਕੇ, ਹਰ ਵੱਡੀ ਹਸਤੀ ਜਿਹੜੀ ਹੈ, ਵੱਡੀ ਸ਼ਖਸੀਅਤ ਜਿਹੜੀ ਸਿੱਖ ਕੌਮ ਦੀ, ਉਹ ਇਸ ਤਰ੍ਹਾਂ ਕੰਮ ਕਰਨ ਲੱਗ ਜੇਗੀ, ਮਗਰ ਫਿਰ ਰਹਿ ਕੀ ਗਿਆ? ਇਹਦਾ ਮਤਲਬ ਜਿਹੜੇ ਸਿੱਖੀ ਸਿਧਾਂਤ ਨੇ ਉਹ ਗਰੀਬਾਂ ਨਿਮਾਣੇ ਸਿੱਖਾਂ ਵਾਸਤੇ ਨੇ। ਕੋਈ ਗਰੀਬ ਸਿੱਖ ਹੈ ਉਹਨੂੰ ਤੇ ਸਾਨੂੰ ਵੀ ਪਤਾ, ਨਿੱਜੀ ਤੌਰ ਤੇ ਵੀ ਆਪਾਂ ਗੱਲ ਕਰਦੇ ਹਾਂ, ਆਪਾਂ ਨੂੰ ਪਤਾ ਹੈ ਕਿ ਉੱਥੇ ਤੱਕ ਗੇਟ ਦੇ ਵਿੱਚ ਵੀ ਐਂਟਰੀ ਨਹੀਂ ਹੋ ਸਕਦੀ। ਤੁਸੀਂ ਨਿੱਕੀ ਜਿਹੀ ਵੀ ਗਲਤੀ ਕਰੋਗੇ ਤਾਂ ਉੱਥੇ ਜਿਹੜੇ ਵਲੰਟੀਅਰ ਨੇ ਜਾਂ ਜਿਹੜੇ ਸੇਵਾਦਾਰ ਨੇ ਉਹਨਾਂ ਨੇ ਚੁੱਕ ਕੇ ਤੁਹਾਨੂੰ ਬਾਹਰ ਉੱਥੇ ਸੁੱਟ ਦੇਣਾ। ਇਹ ਕੁਝ ਹੁੰਦਾ ਹੈ, ਇਹ ਸਾਫ਼ ਗੱਲ ਹੈਗੀ, ਬੇਸ਼ੱਕ ਇਹਨੂੰ ਮਿਰਚਾਂ ਲੱਗਦੀਆਂ ਨੇ, ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਤੁਸੀਂ ਜਿੱਡੇ ਮਰਜ਼ੀ ਗੁਨਾਹ ਕਰੋ ਤੇ ਤੁਸੀਂ ਜਾ ਕੇ ਛੋਟੀ ਜਿਹੀ ਭੁੱਲ ਚੁੱਕ ਦੀ ਮਾਫੀ ਮੰਗ ਲਵੋ। ਇਸ ਦਾ ਮਤਲਬ ਤਾਂ ਇਹੀ ਹੈ ਨਾ ਫਿਰ ਵੀ ਜਿਹੜਾ ਇੱਕ ਗੁਰੂ ਦਾ ਨਿਮਾਣਾ ਸਿੱਖ ਹੈ ਉਹਦੇ ਵਾਸਤੇ ਜਿਹੜੀਆਂ ਪਾਬੰਦੀਆਂ ਨੇ, ਜਿਹੜੀਆਂ ਪਾਲਿਸੀ ਨੇ, ਜਿਹੜੇ ਰੂਲ ਨੇ, ਜਿਹੜੇ ਨਿਯਮ ਨੇ, ਜਿਹੜੀਆਂ ਮਰਿਆਦਾਵਾਂ ਨੇ, ਉਹ ਸਾਰੇ ਇੱਕ ਨਿਮਾਣੇ ਸਿੱਖ ਵਾਸਤੇ ਨੇ। ਜਿਹੜੀਆਂ ਵੱਡੀਆਂ ਹਸਤੀਆਂ ਨੇ, ਮਸ਼ਹੂਰ ਹਸਤੀਆਂ ਨੇ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਉਹ ਜੋ ਦਿਲ ਕਰੇ ਉਹ ਕਰਨ, ਕਿਉਂਕਿ ਪੈਸੇ ਨਾਲ ਉਹਨਾਂ ਦਾ ਤਾਂ ਸਿੱਧਾ ਹੀ ਸੰਬੰਧ ਹੀ ਜਿਹੜਾ ਆਪਣੇ ਗੁਰੂ ਸਾਹਿਬ ਨਾਲ, ਉਹ ਪੈਸੇ ਨਾਲ ਕੁਝ ਵੀ ਕਰ ਸਕਦੇ ਨੇ ਕਿਉਂਕਿ ਉਹ ਤਾਕਤਵਰ ਨੇ, ਉਹਨਾਂ ਕੋਲ ਪੈਸਾ ਬਹੁਤ ਹੈ, ਉਹਨਾਂ ਨੂੰ ਕਿਹੜਾ ਕੋਈ ਚੱਕਰ ਹੈ, ਨਾ ਉਹਨਾਂ ਨੂੰ ਕੋਈ ਰੋਕ ਟੋਕ ਹੈਗੀ। ਸੋ ਇਸ ਦਾ ਮਤਲਬ ਤਾਂ ਇਹੀ ਹੈ ਨਾ ਕਿ ਜਿੰਨੇ ਵੀ ਸਾਡੇ ਸਿੱਖ ਪ੍ਰਚਾਰਕ ਨੇ, ਚਾਹੇ ਉਹ ਕੋਈ ਵੀ ਹਸਤੀ ਹੈ, ਕਿਸੇ ਵੀ ਖੇਤਰ ਦੀ ਹਸਤੀ ਹੈ, ਉਹਨਾਂ ਨੂੰ ਕੋਈ ਵੀ ਪੁੱਛਣ ਵਾਲਾ ਨਹੀਂ। ਇਹ ਜਿਹੜੀਆਂ ਰੂਲ ਨੇ, ਇਹ ਨਿਯਮ ਨੇ ਸਾਰੇ, ਇਹ ਸਿਰਫ ਗਰੀਬ ਗੁਰਸਿੱਖਾਂ ਵਾਸਤੇ ਨੇ।